ਦੋਸਤੋ, ਅਸੀਂ ਆ ਗਏ ਆ ਜੀ ਹੁਣ ਲੁਧਿਆਣਾ ਸਟੇਸ਼ਨ ਦੇ ਉੱਤੇ। ਆ ਦੇਖੋ ਜੀ, ਇੱਥੇ ਆਪਾਂ ਜਾ ਰਹੇ ਹਾਂ ਕੋਹਲੂ ਤੇ। ਉੱਥੇ ਕਹਿੰਦੇ ਆ ਜੀ ਓਰੀਜਨਲ ਤੇਲ ਮਿਲਦਾ ਹਰ ਚੀਜ਼ ਦਾ, ਚਾਹੇ ਬਦਾਮਾਂ ਦਾ ਹੋਵੇ, ਤੁਸੀਂ ਜਿਹੜੀ ਮਰਜ਼ੀ ਚੀਜ਼ ਲਿਆਓ ਤੇ ਉਹਦਾ ਤੇਲ ਕਢਾਓ। ਤੇ ਆਪਾਂ ਜਾ ਕੇ ਬਾਹਰ ਤੁਹਾਨੂੰ ਬਾਕੀ ਦੱਸਦੇ ਆ।
Auto sir, auto auto auto.
Station ਤੋਂ ਬਾਹਰ ਆ ਰਹੇ ਆ ਜੀ, ਇੱਥੇ ਬੋਰਡ ਲੱਗਾ ਇੱਕ ਘੰਟਾ ਘਰ। ਆਪਾਂ ਜਾਣਾ ਜੀ ਘੰਟਾ ਘਰ ਵਾਲੀ ਸਾਈਡ। ਬਾਹਰ ਨਿਕਲ ਕੇ ਖੱਬੇ ਹੱਥ ਮੁੜਾਂਗੇ। ਇਹ ਘੰਟਾ ਘਰ ਵੱਲ ਨੂੰ ਆਪਾਂ ਜਾ ਰਹੇ ਹਾਂ ਜੀ ਸਿੱਧਾ।
हम आ चुके हैं अंदरूनी मार्केट गलियों में लुधियाना की।
ਇਹ ਸਾਰੀ ਮਾਰਕੀਟ ਹੈ ਜੀ ਬਾਹਰ। ਤੇ ਰੋਡ ਆਪਾਂ ਪੈਦਲ ਹੀ ਜਾ ਰਹੇ ਹਾਂ, ਲਾਗੇ ਹੀ ਹੈ ਜੀ ਇਹਦੇ ਤੋਂ।
हम लोग आ चुके हैं।
ਉਹ ਨੀਲਾ ਬੋਰਡ ਆ ਗਿਆ ਅੱਗੇ।
ਇੱਧਰ ਫਲਾਈਓਵਰ ਜਾਂਦਾ ਜੀ, ਇਹ ਘੰਟਾ ਘਰ ਚੌਂਕ ਆ ਗਿਆ।
ਇੱਧਰ ਗਏ ਹਾਂ ਆਪਾਂ ਪੈਲਸ ਹੁੰਦੇ ਸੀ ਕੁੜੀ ਦਾ ਵਿਆਹ, ਇੱਧਰ ਗਏ।
ਇੱਥੇ ਲਾਟਰੀ ਦੀਆਂ ਵੀ ਬਹੁਤ ਦੁਕਾਨਾਂ ਜੀ, ਹੋਲੀ ਬੰਪਰ ਵੀ ਚੱਲਦਾ ਪਿਆ ਨਾਲ ਨਾਲ।
ਉਹਨੇ ਕਹਿਣਾ ਅਸੀਂ ਅਸੀਂ
ਦੁਕਾਨ ਦੁਕਾਨ ਸਾਨੂੰ ਲੱਭਦੀ ਨਹੀਂ ਪਈ ਸੀ, ਬੜੀ ਮੁਸ਼ੱਕਤ ਤੋਂ ਬਾਅਦ ਸਾਨੂੰ ਦੁਕਾਨ ਲੱਭੀ ਹੈ ਜਾ ਕੇ ਗੁੜ ਮੰਡੀ ਦੇ ਵਿੱਚ। ਤੇ ਹੁਣ ਆਪਾਂ ਦੁਕਾਨ ਦੇ ਲਾਗੇ ਪਹੁੰਚ ਗਏ ਹਾਂ। ਦੇਖੋ ਜੀ,
ਆਏ ਬਈ ਨਾਰੀਅਲ
ਲਓ ਜੀ, ਕੋਹਲੂ ਵਾਲੀ ਦੁਕਾਨ ਤੇ ਭਾਜੀ ਪਹੁੰਚ ਗਏ ਨੇ ਤੇ ਤੇਲ ਚੈੱਕ ਕਰ ਰਹੇ ਨੇ ਨਾਰੀਅਲ ਦਾ।
ਹਾਂ ਤੇ ਅਲਸੀ ਦਾ ਤੇਲ ਮੰਗਾ
ਰੀਨਾ ਦਾ।
ਲਓ ਜੀ, ਭਾਵੇਂ ਗੱਲਬਾਤ ਕਰ।
ਐਨ ਬਸਨ ਬਚ
ਇਹ ਕੋਹਲੂ ਲੱਗਾ ਜੀ, ਇਹ 'ਚ ਬੰਦਾ ਤੇਲ।
ਕਹਿੰਦੇ ਉਹ ਦੁੱਧ ਚ ਪਾ ਕੇ ਆ, ਪਾਣੀ ਚ ਪਾ ਕੇ ਉਹ
ਬਦਾਮ ਹੁਣ ਪੀ ਲਓ, ਸਭ ਤੋਂ ਵਧੀਆ ਕੰਮ, ਸਾਰੇ ਕੰਮ ਕਰੂਗਾ ਇਹ।
ਸਾਡੇ ਬਲੋਕੇ ਬਲੋਕੇ
ਸਾਰੇ
ਬਦਾਮ ਦਾ
ਨਹੀਂ, ਇਹੀ ਕੰਮ ਕਰਦਾ।
ਬਦਾਮ ਦਾ ਵੀ ਦੂਜਾ ਕੀ ਅਲਸੀ ਦਾ
ਅਲਸੀ ਵੀ ਇਹੀ ਕੰਮ ਕਰਦਾ ਹੈ, ਗਰਮ ਤੇਲ ਨੇ ਨਾ।
ਦੋ ਸੌ ਗ੍ਰਾਮ ਹੀ ਦੋ ਸੌ ਰੁਪਏ ਦੀ ਬਦਾਮ ਦੇ ਆਇਆ ਤੇਰੇ ਦੇਖੋ ਪਾਈਆ ਦੇ ਦੇ। ਆਨਲਾਈਨ ਹੋ ਜਾਂਦਾ।
ਹੋਰ ਇਹ ਜਾਣਾ।
ਫੋਨ ਕਰ, ਫੋਨ ਨੰਬਰ ਲੈ ਲਓ।
ਬਸ ਢੱਕਣ ਕੱਸ ਦਿਓ, ਮੈਂ ਖੋਲਿਆ ਨਹੀਂ।
ਇਹ ਅਲੱਗ ਪਾ ਦਿਓ, ਇਹ ਦੋ ਚੀਜ਼ਾਂ ਅਲੱਗ ਪਾ ਦਿਓ। ਇਹ ਆ ਗਏ ਇੱਕ ਸੌ ਅੱਸੀ ਦੇ ਸੌ।
ਗੱਡੀ ਹੁਣ ਦੇਖੋ।